ਹੋ ਹਰ ਨਾਮ ਕਾ ਓਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਤੁਝੇ ਨਾ ਲਾਗੈ ਤਾਤਾ ਝੋਲਾ। ਹੇ ਮੇਰੇ ਮਨਾ, ਤੂੰ ਪਰਮੇਸ਼ਰ ਦੇ ਨਾਮ ਦਾ ਓਲਾ ਰੱਖ, ਉਹਦੇ ਨਾਮ ਦੀ ਟੇਕ ਰੱਖ, ਨਾਮ ਦਾ ਆਸਰਾ ਰੱਖ, ਤੈਨੂੰ ਇਸ ਦੁਨੀਆ ਵਿੱਚ, ਉਸ ਦੁਨੀਆ ਵਿੱਚ ਕਿਤੇ ਵੀ ਤੱਤੀ ਹਵਾ ਨਹੀਂ ਲੱਗਣੀ। ਇਹ ਸਤਿਗੁਰੂ ਜੀ ਦੀ ਬਾਣੀ ਆਖ ਰਹੀ ਹੈ। ਅਨੇਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਭਾਰਾ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਹਿ ਸੋਭਾ ਸੇਤ। ਕਹਿੰਦੇ ਅਨੇਕ ਯਤਨ ਕਰਦੇ ਹਾਂ ਪਰ ਛੁਟਾਰਾ ਨਹੀਂ ਹੋ ਸਕਦਾ। ਬਹੁਤ ਸਿਆਣਪ, ਬਹੁਤ ਜ਼ਿਆਦਾ ਸਿਆਣਪ ਹੈ, ਪਰ ਆਗਲ ਭਾਰਾ, ਪਰ ਅੱਗੇ ਬਹੁਤ ਭਾਰਾ ਬਿਖਮ ਪੈਂਡਾ ਹੈ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਹਿ ਸੋਭਾ ਸੇਤ। ਪਰਮੇਸ਼ਰ ਦੀ ਜੋ ਸੇਵਾ ਹੈ ਨਾ, ਉਹ ਨਿਰਮਲ ਹੈ, ਉਹ ਮਲ ਤੋਂ ਰਹਿਤ ਹੈ, ਇਨਸਾਨ ਨੂੰ ਪਵਿੱਤਰ ਬਣਾ ਦਿੰਦੀ ਹੈ। ਪਰਮੇਸ਼ਰ ਦੀ ਸੇਵਾ, ਵਾਹਿਗੁਰੂ ਦੀ ਸੇਵਾ ਨਿਰਮਲ ਬਣਾ ਦਿੰਦੀ ਹੈ ਤੇ ਪਰਮੇਸ਼ਰ ਦੀ ਦਰਗਾਹ ਵਿੱਚ, ਪ੍ਰਭੂ ਦੀ ਦਰਗਾਹ ਵਿੱਚ ਸੋਭਾ ਮਿਲਦੀ ਹੈ। ਜਿਉ ਬੋਹਿਥ ਪੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੀ। ਪ੍ਰਭੂ ਦਾ ਨਾਮ, ਪਰਮੇਸ਼ਰ ਦਾ ਨਾਮ ਉਸ ਚਾਨਣ ਮੁਨਾਰੇ ਵਾਂਗੂ ਹੈ। ਕਿਤੇ ਬਹੁਤ ਡਰਾਵਣਾ ਸਮੁੰਦਰ ਹੋਵੇ, ਰਾਤ ਦਾ ਸਮਾਂ ਹੋਵੇ ਤੇ ਰਸਤਾ ਕਿਤੇ ਵਿਖੇ ਨਾ। ਜਿਉ ਬੋਹਿਥ ਭੈ ਸਾਗਰ ਮਾਹੇ, ਜਿਸ ਤਰ੍ਹਾਂ ਭੈ ਸਾਗਰ ਵਿੱਚ ਜਹਾਜ਼ ਹੁੰਦਾ ਹੈ। ਅੰਧਕਾਰ ਦੀਪਕ ਦੀਪਾਹੀ, ਕਿਤੇ ਅੰਧਕਾਰ ਵਿੱਚ ਦੀਪਕ ਮਿਲ ਜਾਵੇ ਤਾਂ ਉਹਨੂੰ ਆਸਰਾ ਹੋ ਜਾਂਦਾ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ। ਕਿਤੇ ਕੁਝ ਨਾ ਸੁੱਝੇ, ਜੀਵਨ ਵਿੱਚ ਬਹੁਤ ਅੰਧਕਾਰ ਹੋਵੇ ਤਾਂ ਪਰਮੇਸ਼ਰ ਦਾ ਨਾਮ ਜਪ ਕੇ ਉਹ ਉਹਨੂੰ ਚਾਨਣ ਮੁਨਾਰਾ ਹੋ ਜਾਂਦਾ ਹੈ, ਉਹਦੇ ਅੰਦਰ ਚਾਨਣ ਪੈਦਾ ਹੋ ਜਾਂਦਾ ਹੈ। ਜਿਉ ਬੋਹਿਥ ਪੈ ਸਾਗਰ ਮਾਹੀ, ਅੰਧਕਾਰ ਦੀਪਕ ਦੀਪਾਹੀ, ਅਗਨ ਸੀਤ ਕਾ ਲਾਹਸ ਦੂਖ। ਕਹਿੰਦੇ ਅੱਗ ਦਾ ਤੇ ਠੰਡ ਦਾ ਦੁੱਖ ਮਿਟ ਜਾਂਦਾ ਹੈ। ਕਿਸ ਤਰ੍ਹਾਂ? ਨਾਮ ਸਿਮਰਨ ਨਾਲ, ਬੰਦਗੀ ਕਰਨ ਨਾਲ, ਸਿਮਰਨ ਕਰਨ ਨਾਲ ਦੁੱਖ ਸੁੱਖ ਮਿਟ ਜਾਂਦੇ ਨੇ। ਅਗਨ ਸੀਤ ਕਾ ਲਾਹਸ ਦੂਖ, ਨਾਮ ਜਪਤ ਮਨ ਹੋਵਤ ਸੂਖ। ਨਾਮ ਜਪਣ ਦੇ ਨਾਲ ਮਨ ਨੂੰ ਸੁੱਖ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਵਿਕਾਰਾਂ ਤੋਂ ਛੁਟਕਾਰਾ ਮਿਲਦਾ ਹੈ, ਪੰਜ ਵਿਕਾਰਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਅਗਨ ਸੀਤ ਕਾ ਲਾਹਸ ਦੁਖ, ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੇ ਸਗਲੀ ਆਸ। ਕਹਿੰਦੇ ਤੇਰੇ ਮਨ ਦੀ ਪਿਆਸ ਉਤਰ ਜਾਂਦੀ ਹੈ।
ਜੋ ਤ੍ਰਿਸ਼ਨਾ, ਜਦੋਂ ਪਿਆਸ ਲੱਗਦੀ ਹੈ ਨਾ, ਇੱਛਾਵਾਂ ਦੀ ਪਿਆਸ ਲੱਗਦੀ ਹੈ ਕਿ ਮੇਰੇ ਕੋਲ ਸਭ ਕੁਝ ਆ ਜਾਵੇ, ਬੰਦਾ ਪਰੇਸ਼ਾਨ ਰਹਿੰਦਾ ਹੈ, ਵਿਆਕੁਲ ਰਹਿੰਦਾ ਹੈ ਕਿ ਮੇਰੇ ਕੋਲ ਇਸ ਚੀਜ਼ ਦੀ ਘਾਟ ਹੈ, ਮੇਰੇ ਕੋਲ ਆਹ ਨਹੀਂ, ਉਹ ਨਹੀਂ, ਉਤਰ ਜਾਏ। ਨਾਮ ਸਿਮਰਨ ਕਰਨ ਦੇ ਨਾਲ, ਬੰਦਗੀ ਕਰਨ ਦੇ ਨਾਲ ਇਹ ਸਾਰੀਆਂ ਇੱਛਾਵਾਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਬੰਦਗੀ ਵਿੱਚ ਇੰਨੀ ਮਿਠਾਸ ਹੈ, ਇੰਨਾ ਆਨੰਦ ਹੈ ਕਿ ਉਹਦੀਆਂ ਸਾਰੀਆਂ ਇੱਛਾਵਾਂ ਦੂਰ ਹੋ ਜਾਣ। ਉਤਰ ਜਾਏ ਤੇਰੇ ਮਨ ਕੀ ਆਸ, ਤੇਰੇ ਮਨ ਦੀ ਆਸ ਉਤਰ ਜਾਂਦੀ ਹੈ। ਉਤਰ ਜਾਏ ਤੇਰੇ ਮਨ ਕੀ ਆਸ, ਪੂਰਨ ਹੋਵੇ ਸਗਲੀ ਆਸ। ਤੇਰੇ ਮਨ ਦੀ ਪਿਆਸ ਉਤਰ ਕੇ ਤੇਰੀ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਸੋ ਆਓ ਬੜੇ ਪ੍ਰੇਮ ਸਤਿਕਾਰ ਨਾਲ ਸ਼ਬਦ ਕੀਰਤਨ 'ਚ ਹਾਜ਼ਰੀਆਂ ਲਵਾਓ ਜੀ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਤੁਝੈ ਨ ਲਾਗੈ ਤਾਤਾ ਝੋਲਾ, ਤੁਝੈ ਨ ਲਾਗੈ ਤਾਤਾ ਝੋਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਅਨਿਕ ਜਤਨ ਨਹੀਂ ਹੋਤ ਛੁਟਾਰਾ, ਅਨਿਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਪਾਰਾ, ਬਹੁਤ ਸਿਆਣਪ ਆਗਲ ਪਾਰਾ। ਹਰ ਕੀ ਸੇਵਾ ਨਿਰਮਲ ਹੇਤ, ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਹਿ ਸੋਭਾ ਸੇਤ। ਪ੍ਰਭ ਕੀ ਦਰਗਹਿ ਸੋਭਾ ਸੇਤ, ਪ੍ਰਭ ਕੀ ਦਰਗਹਿ ਸੋਭਾ ਸੇਤ। ਪ੍ਰਭ ਕੀ ਦਰਗਹਿ ਸੋਭਾ ਸੇਤ। ਮਨ ਮੇਰੇ ਗਹੋ ਹਰ ਨਾਮ ਕਾ ਓਲਾ।
ਬਾਕੀ ਦੀ ਬਣਾ ਲਈ ਵੀਡੀਓ ਦੋ ਤਿੰਨ ਸ਼ਬਦ ਦੀ ਵੀਡੀਓ ਬਣਾਤੀ ਮੈਂ, ਬਾਕੀ ਦੀ ਦਿਖਾ ਦਿਓ।
ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਤੁਝੈ ਨ ਲਾਗੈ ਤਾਤਾ ਝੋਲਾ, ਤੁਝੈ ਨ ਲਾਗੈ ਤਾਤਾ ਝੋਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਜੋ ਬੋਹਿਤ ਭੈ ਸਾਗਰ ਮਾਹੇ, ਜੋ ਬੋਹਿਤ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਅੰਧਕਾਰ ਦੀਪਕ ਦੀਪਾਹੇ। ਅਗਨ ਸੇਤ ਕਾਲਾ ਹਸ ਦੁਖ, ਅਗਨ ਸੇਤ ਕਾਲਾ ਹਸ ਦੁਖ। ਨਾਮ ਜਪਤ ਮਨ ਹੋਵਤ ਸੁਖ, ਨਾਮ ਜਪਤ ਮਨ ਹੋਵਤ ਸੁਖ। ਨਾਮ ਜਪਤ ਮਨ ਹੋਵਤ ਸੁਖ। ਨਾਮ ਜਪਤ ਮਨ ਹੋਵਤ ਸੁਖ। ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਤੁਝੈ ਨ ਲਾਗੈ ਤਾਤਾ ਝੋਲਾ, ਤੁਝੈ ਨ ਲਾਗੈ ਤਾਤਾ ਝੋਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਮਨ ਮੇਰੇ ਹੋ ਹਰ ਨਾਮ ਕਾ ਓਲਾ, ਨਾਮ ਕਾ ਓਲਾ, ਨਾਮ ਕਾ ਓਲਾ,
ਨਾਮ ਕਾ ਓਲਾ, ਨਾਮ ਕਾ ਓਲਾ,
ਨਾਮ ਕਾ ਓਲਾ, ਨਾਮ ਕਾ ਓਲਾ, ਨਾਮ ਕਾ ਓਲਾ, ਮਨ ਮੇਰੇ ਨਾਮ ਕਾ ਓਲਾ, ਨਾਮ ਕਾ ਓਲਾ, ਮਨ ਮੇਰੇ ਨਾਮ ਕਾ ਓਲਾ, ਨਾਮ ਕਾ ਓਲਾ, ਨਾਮ ਕਾ ਓਲਾ, ਮਨ ਮੇਰੇ ਨਾਮ ਕਾ ਓਲਾ, ਨਾਮ ਕਾ ਓਲਾ। ਉਤਰ ਜਾਏ ਤੇਰੇ ਮਨ ਕੀ ਪਿਆਸ,
ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੇ ਸਗਲੀ ਆਸ।
ਉਤਰ ਜਾਏ ਤੇਰੇ ਮਨ ਕੀ ਪਿਆਸ, ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੇ ਸਗਲੀ ਆਸ, ਪੂਰਨ ਹੋਵੇ ਸਗਲੀ ਆਸ। ਡੋਲ ਨਾਹੀ ਤੁਮਰਾ ਚੀਤ, ਡੋਲ ਨਾਹੀ ਤੁਮਰਾ ਚੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਤੁਝੇ ਨ ਲਾਗੇ ਤਾਤਾ ਝੋਲਾ।
ਤੁਝੇ ਨ ਲਾਗੇ ਤਾਤਾ ਝੋਲਾ,
ਤੁਝੇ ਨ ਲਾਗੇ ਤਾਤਾ ਝੋਲਾ, ਤੁਝੇ ਨ ਲਾਗੇ ਤਾਤਾ ਝੋਲਾ, ਤੁਝੇ ਨ ਲਾਗੇ ਤਾਤਾ ਝੋਲਾ।
ਤੁਝੇ ਨ ਲਾਗੇ ਤਾਤਾ ਝੋਲਾ, ਤੁਝੇ ਨ ਲਾਗੇ ਤਾਤਾ ਝੋਲਾ।
ਤੁਝੇ ਨ ਲਾਗੇ ਤਾਤਾ ਝੋਲਾ, ਤੁਝੇ ਨ ਲਾਗੇ ਤਾਤਾ ਝੋਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਨਾਮ ਔਖਦ ਸੋਈ ਜਨ ਪਾਵੇ, ਨਾਮ ਔਖਦ ਸੋਈ ਜਨ ਪਾਵੇ, ਸੋਈ ਜਨ ਪਾਵੇ। ਕਰ ਕਿਰਪਾ ਜਿਸ ਆਪ ਦਿਵਾਵੇ, ਕਰ ਕਿਰਪਾ ਜਿਸ ਆਪ ਦਿਵਾਵੇ, ਜਿਸ ਆਪ ਦਿਵਾਵੇ। ਨਾਮ ਔਖਦ ਸੋਈ ਜਨ ਪਾਵੇ, ਨਾਮ ਔਖਦ ਸੋਈ ਜਨ ਪਾਵੇ। ਕਰ ਕਿਰਪਾ ਜਿਸ ਆਪ ਦਿਵਾਵੇ, ਕਰ ਕਿਰਪਾ ਜਿਸ ਆਪ ਦਿਵਾਵੇ। ਹਰ ਹਰ ਨਾਮ ਜਾ ਕੇ ਹਿਰਦੈ ਵਸੈ, ਹਰ ਹਰ ਨਾਮ ਜਾ ਕੇ ਹਿਰਦੈ ਵਸੈ। ਦੁਖ ਦਰਦ ਤੇ ਨਾਨਕ ਨਸੈ, ਦੁਖ ਦਰਦ ਤੇ ਨਾਨਕ ਨਸੈ, ਦੁਖ ਦਰਦ ਤੇ ਨਾਨਕ ਨਸੈ,
ਦੁਖ ਦਰਦ ਤੇ ਨਾਨਕ ਨਸੈ,
ਦੁਖ ਦਰਦ ਤੇ ਨਾਨਕ ਨਸੈ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਤੁਝੇ ਨ ਲਾਗੇ ਤਾਤਾ ਝੋਲਾ,
ਤੁਝੈ ਨ ਲਾਗੈ ਤਾਤਾ ਚੋਲਾ,
ਤੁਝੇ ਨ ਲਾਗੇ ਤਾਤਾ ਝੋਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਤੁਝੈ ਨ ਲਾਗੈ ਤਾਤਾ ਝੋਲਾ, ਤੁਝੈ ਨ ਲਾਗੈ ਤਾਤਾ ਝੋਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਮਨ ਮੇਰੇ ਗਹੋ ਹਰ ਨਾਮ ਕਾ ਗਹੋ ਹਰ ਨਾਮ ਕਾ ਓਲਾ, ਗਹੋ ਹਰ ਨਾਮ ਕਾ ਓਲਾ।